ਰਾਮਦਾਸ ਜੀ। ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੋ, ਚੜ੍ਹਦੀ ਕਲਾ ਜੀ।
ਹਾਂਜੀ, ਹੋਰ ਸੁਣਾਓ ਜੀ?
ਹੋਰ ਸਿੰਘ ਸਾਹਿਬ ਇੱਥੇ ਲਾਏ ਡੇਰੇ?
ਹਾਂਜੀ।
ਧੰਨ ਗੁਰੂ ਰਾਮਦਾਸ। ਅੱਛਾ ਜੀ, ਫੌਜਾਂ ਨੇ ਸ਼ਰਧਾਈ ਦਾ ਕੰਮ ਸ਼ੁਰੂ ਕੀਤਾ।
ਹਾਂਜੀ,
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ, ਬੇਟਾ ਚੰਗੀ, ਵੈਰੀ ਗੁੱਡ।
ਚੰਗੀ ਆ। ਹਾਂਜੀ।
ਅੱਛਾ ਜੀ, ਤੇ ਇੱਥੇ ਹੀ ਟੇਬਲ ਤੇ ਇਤਨਾ ਹੀ ਮਤਲਬ ਇਹੀ ਆ ਬਸ ਕੱਲਾ ਹੈ, ਟੇਬਲ ਲਾ ਕੇ।
ਹਾਂਜੀ, ਇਸ ਤਰ੍ਹਾਂ ਹੀ ਜੀ ਬਾਬਾ ਜੀ। ਇਹ ਫਿਰ ਰੱਖਾ
ਅੱਛਾ, ਇਹਦੇ ਚ ਤੁਸੀਂ ਸਾਰਾ ਕੁਝ ਬਣਾਇਆ ਆ।
ਹਾਂਜੀ, ਸਾਰਾ ਕੁਝ ਰਗੜ ਕੇ ਰੱਖਿਆ ਆ, ਠੰਡਾ ਰਹਿੰਦਾ ਨਾਲ।
ਠੀਕ ਹੈ, ਠੀਕ ਹੈ।
ਇਹਦੇ ਵਿੱਚ ਸ਼ਰਦਾਈ ਰੱਖੀ ਆ।
ਹੂੰ ਹੈ
ਹਾਂਜੀ।
ਚੌਥੀ ਚ।
ਚੌਥੀ ਕਲਾਸ ਚ, ਵੈਰੀ ਗੁੱਡ। ਹਾਂ, ਸ਼ਸਤਰ ਪਾਏ ਹੋਏ ਆ, ਵੈਰੀ ਗੁੱਡ।
ਇਹ ਸਾਡੇ ਸਸਤਰ ਪਾਇਆ
ਇਹ ਕਿਹਦਾ ਪਾਇਆ ਵਾ? ਆ ਪਾਪਾ ਦਾ।
ਇਹਨੂੰ ਵੀ ਸ਼ੌਕ ਹੈ ਜੀ।
ਚਲੋ, ਵੈਰੀ ਗੁੱਡ, ਵੈਰੀ ਗੁੱਡ। ਨਹੀਂ ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ। ਮਹਾਰਾਜ ਹੈਗੇ ਆ? ਗੁਰੂ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ? ਹੈਗੇ ਆ? ਮਿਲਦਾ ਹੁੰਦਾ ਮੈਂ ਬਾਬਾ ਜੀ ਨੂੰ? ਨਹੀਂ ਮਿਲਦਾ। ਧੰਨ ਗੁਰੂ ਰਾਮਦਾਸ।
ਉਹ ਤੁਹਾਡੀਆਂ ਵੀਡੀਓ ਵੇਖਦੇ ਹੁੰਦੇ ਆ।
ਅੱਛਾ, ਮੇਰੀ ਵੀਡੀਓ ਵੇਖਦੇ ਆ? ਕਿੱਦਾਂ ਵਾ?
ਨਹੀਂ ਬਾਬਾ ਜੀ, ਆਪਣੇ ਕੋਲ ਗੁੰਜਾਇਸ਼ ਨਹੀਂ ਹੈਗੀ।
ਗੁੰਜਾਇਸ਼ ਨਹੀਂ ਹੈਗੀ।
ਸਾਡੇ ਕੋਲ ਤਾਂ ਸਹੀ ਗੱਲ ਦੱਸੀ, ਸਾਡੇ ਕੋਲ ਰਸਤਾ ਬਸਤਾਂ ਦੀ ਵੀ ਗੁੰਜਾਇਸ਼ ਨਹੀਂ ਹੈਗੀ।
ਅੱਛਾ, ਰਸਦ ਵੀ ਨਹੀਂ ਲਈ ਆ।
ਹਾਂਜੀ ਆਪ ਹਾਂਜੀ, ਸਾਡੇ ਸਰਪੰਚ ਸਾਹਿਬ ਬਹੁਤ ਚੰਗੇ ਆ ਬੰਦੇ, ਉਹਨਾਂ ਕੋਲੋਂ ਮਾਇਆ ਥੋੜ੍ਹੀ ਜਿਹੀ ਲਈ ਹਜ਼ਾਰ ਕੁ ਰੁਪਈਆ, ਉਹਦੇ ਵਿੱਚੋਂ ਲੈ ਕੇ ਫਿਰ ਆਹ ਰਸਤਾ ਬਸਤਾਂ ਦਾ ਕਰਨ ਦਾ।
ਹਾਂ, ਅੱਛਾ ਅੱਛਾ, ਉਹਨਾਂ ਕੋਲ ਉਧਾਰੇ ਲੈ ਗਏ,
ਹਾਂਜੀ, ਨਹੀਂ ਇਧਰ ਨਹੀਂ, ਉਤਰਾ ਹੀ ਮਦਦ ਕਰਤੀ ਉਹਨਾਂ ਨੇ ਆਪਣੀ।
ਉਹਨਾਂ ਮਦਦ ਕਰਤੀ ਹਜ਼ਾਰ ਰੁਪਏ ਦੀ।
ਹਾਂਜੀ, ਉਹਨਾਂ ਨੂੰ, ਹਾਂਜੀ, ਉਹ ਤੁਹਾਨੂੰ ਸਹੀ ਗੱਲ ਦੱਸੀ ਆਪਾਂ ਤੇ ਉਹਨਾਂ ਨੇ ਮਦਦ ਕਰਤੀ ਆ।
ਹੂੰ ਅੱਛਾ, ਤੇ ਹੋਰ ਕਿਸੇ ਨੂੰ ਕੋਈ ਜਥੇਬੰਦੀ ਜਾਂ ਕੋਈ ਤੁਹਾਡੀ ਹੈਲਪ ਵਾਸਤੇ ਕੋਈ ਨਹੀਂ?
ਹਾਂਜੀ ਬਾਬਾ ਜੀ। ਮੈਂ ਨਹੀਂ ਬਾਬਾ ਜੀ, ਹੈਲਪ ਵਾਸਤੇ ਇਹੋ ਜਿਹੇ ਇਹੋ ਜਿਹੀ ਹੈਲਪ ਨਹੀਂ ਕੀਤੀ ਗਏ ਨਹੀਂ।
ਨਹੀਂ ਕੀਤੀ ਜਿਹੜੀ ਮਤਲਬ ਜਿਹੜੀ ਵਾਸਤੇ ਕਿ ਨਹੀਂ ਕਰੀ, ਤੁਸੀਂ ਕਿਹਾ ਵੀ ਨਹੀਂ ਹੋਣਾ ਕਿਸੇ ਨੂੰ।
ਹਾਂਜੀ। ਨਹੀਂ, ਇਹੋ ਜਿਹੇ ਰੁਜ਼ਗਾਰ ਨਹੀਂ ਕਿਹਾ ਹੀ ਨਹੀਂ ਕਿ ਅਸੀਂ ਉਹ ਰੋਜ਼ ਰੋਜ਼ ਦਿਹਾੜੀ ਕਰੀ ਜਾਣ ਡਏ ਹਾਂ, ਆਪਣਾ ਆਪਣਾ ਟਾਈਮ ਪਾਸ ਹੁੰਦਾ ਜਾਣ ਡਿਆ ਆ।
ਹਾਂ, ਧੰਨ ਗੁਰੂ ਰਾਮਦਾਸ। ਹੂੰ ਮਤਲਬ ਸੋਲਾਂ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਨਹੀਂ ਜੁ- ਜੁੜਦਾ ਜਿਹੜੀ ਵਾਸਤੇ ਹੈ।
ਦੋ ਗੁੱਡੀਆਂ ਆ, ਦੋ ਹੀ ਬੇਟੇ ਆ। ਨਹੀਂ ਬਾਬਾ ਜੀ, ਬਾਬਾ ਜੀ ਹਜ਼ਾਰ ਰੁਪਈਆ ਵੀ ਨਹੀਂ ਜੁੜਦਾ, ਦੋ ਹਜ਼ਾਰ ਵੀ ਨਹੀਂ ਜੁੜਦਾ, ਬੜਾ ਮੁਸ਼ਕਲ ਆ।
ਹੂੰ ਹੂੰ ਹੂੰ
ਉਹ ਘਰ ਦਾ ਹੀ ਮਸਾਂ ਟਾਈਮ ਪਾਸ ਹੁੰਦਾ। ਮਾਤਾ ਜੀ ਹੈਂਡੀਕੈਪ ਆ।
ਅੱਛਾ, ਮਾਤਾ ਜੀ ਹੈਂਡੀਕੈਪ ਆ।
ਹਾਂਜੀ, ਉਹਨਾਂ ਕੋਲ ਤੁਰਿਆ ਨਹੀਂ ਜਾਂਦਾ। ਦੂਜੇ ਸਾਈਕਲ ਰੱਖਿਆ ਉਹਨਾਂ ਨੇ, ਟਰਾਈ ਸਾਈਕਲ।
ਹੂੰ ਅੱਛਾ ਜੀ।
ਪਹਿਲਾਂ ਬਾਪੂ ਜੀ ਚੜ੍ਹਾਈ ਕਰ ਗਏ ਦੋ ਹਜ਼ਾਰ ਉੱਨੀ ਦੇ ਵਿੱਚ, ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ, ਸਾਸਾ ਮਾਰਿਆ ਗਿਆ ਸੀ, ਉਹਨਾਂ ਦੀ ਵੀ ਸੇਵਾ ਕੀਤੀ ਆ ਮੰਜੇ ਤੇ।
ਹੂੰ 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 ਹੂੰ
ਤੇ ਮਾਤਾ ਜੀ ਵੀ ਹੈਂਡੀਕੈਪ ਆ, ਸਾਈਕਲ ਤੇ ਮਤਲਬ ਗਾਂਹ ਪਿਛਾਂਹ ਜਾਂਦੇ ਆ।
ਅੱਛਾ। ਹੂੰ
ਹਾਂਜੀ, ਉਹਨਾਂ ਦੀ ਵੀ ਸੇਵਾ ਕਰਨ ਡਏ ਆ ਤੇ ਦੋ ਬੇਟੀਆਂ, ਦੋ ਹੀ ਬੇਟੇ ਆ।
ਫਿਰ ਤੁਹਾਨੂੰ ਬਲੀਵ ਹੈਗਾ ਮਹਾਰਾਜ ਦੇ ਪੂਰਾ ਪੂਰਾ? ਚੜ੍ਹਦੀ ਕਲਾ ਹੈਗਾ ਹੀ, ਮਹਾਰਾਜ ਹੈਗੇ ਆ।
ਬਾਬਾ ਜੀ, ਹਾਂ ਹਾਂਜੀ ਬਿਲਕੁਲ।
ਤਾਂ ਤੁਸੀਂ ਮਹਾਰਾਜ ਨੂੰ ਕਹਿਣਾ ਕਿ ਮਹਾਰਾਜ ਮੈਨੂੰ ਰੇ- ਰੇਹੜੀ ਲਿਆ ਦਿਓ।
ਬਾਕੀ ਅਰਦਾਸ ਬੇਨਤੀ ਕੀਤੀ ਆ ਪਾਤਸ਼ਾਹ ਜੀ ਨੂੰ ਤੇ ਪਾਤਸ਼ਾਹ ਜੀ ਕਿਰਪਾ ਕਰ ਦਿਓ, ਸਾਨੂੰ ਰੁਜ਼ਗਾਰ ਬਖਸ਼ੋ, ਜਿਹੜਾ ਅਸੀਂ ਬਾਣੇ ਦੀ ਵੀ ਸੇਵਾ ਕਰ ਸਕੀਏ ਤੇ ਕਿਰਤ ਵੀ ਕਰ ਸਕੀਏ।
ਅੱਛਾ, ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਬਹੁਤ ਸੋਹਣਾ ਲੱਗਦਾ ਸਿੰਘ ਸਾਹਿਬ।
ਹਾਂਜੀ,
ਬਾਕੀ ਸਾਡੀਆਂ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ ਵਾ, ਕਿਉਂਕਿ ਤੁਹਾਡੇ ਵਰਗੇ ਜਿਹੜੇ ਸਿੰਘ ਇਸ ਤਰ੍ਹਾਂ ਲਾ ਕੇ ਬੈਠੇ ਹੋਏ ਨਾ, ਉਹਨਾਂ ਨੂੰ ਰੇਹੜੀ ਦੇ ਤੌਰ ਤੇ ਜਾਂ ਕਿਤਨਾ ਵੀ ਕੋਈ ਹੈਲਪ ਚਾਹੀਦੀ ਹੈ ਤੁਹਾਨੂੰ ਜ਼ਰੂਰ ਦੇਣੀ ਚਾਹੀਦੀ ਆ, ਕਿਉਂਕਿ ਹੁਣ ਫੌਜਾਂ ਕਿਰਤ ਕਰਨ ਵਾਲੇ ਤੁਰ ਪਈਆਂ ਵਾ।
ਬਿਲਕੁਲ ਹੋਣਾ ਚਾਹੀਦਾ ਜੀ। ਹਾਂਜੀ। ਹਾਂਜੀ। ਤੁਰ ਪਈਆਂ ਹਾਂਜੀ, ਬਿਲਕੁਲ ਜੀ।
ਤੇ ਜੇ ਉਹ ਤੁਰ ਪਈਆਂ ਵਾ ਤੇ ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਫੌਜਾਂ ਦਾ।
ਬਿਲਕੁਲ ਵਧਾਉਣਾ ਚਾਹੀਦਾ ਜੀ।
ਸਿੰਘ ਸਾਹਿਬ, ਤੁਸੀਂ ਇਹਦਾ ਕੰਮ ਕਰਿਓ, ਤੁਹਾਡੀ ਬੇਨਤੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਤੇ ਮਹਾਰਾਜ ਜੀ ਦੇ ਵੱਲੋਂ ਹੁਕਮ ਮੈਨੂੰ ਹੋ ਗਿਆ, ਠੀਕ ਹੈ।
ਹਾਂਜੀ। ਵਾਹਿਗੁਰੂ। ਵਾਹਿਗੁਰੂ।
ਤੁਸੀਂ ਨਾ ਹੁਣ ਨਾ ਚਲੋ ਅੱਜ ਹੁਣ ਤੁਸੀਂ ਕਰਨਾ ਕਿ ਕਿੱਦਾਂ
ਨਹੀਂ ਸਰ, ਅੱਜ ਕਰਦੇ ਹਾਂ ਹੁਣ ਅੱਜ ਹਾਂਜੀ।
ਕਰਨਾ ਤੁਸੀਂ, ਤੇ ਕੱਲ ਨੂੰ ਤੁਸੀਂ ਨਾ ਫਿਰ ਜੇਸੀ ਰਿਕਸ਼ੇ ਵਾਲੇ ਕੋ ਆ ਜਾਓ, ਨਾਈਆਂ ਵਾਲੇ ਮੋੜ ਤੇ ਆ ਜਿਓ, ਉੱਥੇ ਮਹਾਰਾਜ ਦੇ ਹੁਕਮਾਂ ਦੇ ਵਿੱਚ ਤੁਹਾਨੂੰ ਇੱਕ ਰੇਹੜੀ ਲੈ ਕੇ ਦਿੰਨੇ ਆ, ਠੀਕ ਹੈ।
ਸੱਤ ਵਜੇ ਨਾਲ। ਹਾਂਜੀ। ਸੱਤ ਵਜੇ।
ਮਾਲਕ ਕਿਰਪਾ ਕਰਨ, ਫਿਰ ਆਪਾਂ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਕੰਮਕਾਰ ਚਲਾ ਸਕਦੇ ਹੋ। ਭਾਵੇਂ ਇੱਥੇ ਲਾਓ ਰੇਹੜੀ, ਭਾਵੇਂ ਕਿਤੇ ਵੀ, ਉਹਦੇ ਨਾਲ ਇਹ ਤੁਹਾਨੂੰ ਹੋ ਜਾਏਗਾ ਜਿੱਥੇ ਮਰਜ਼ੀ ਤੁਸੀਂ ਲਾ ਕੇ ਵੇਚ ਸਕਦੇ ਹੋ।
ਉਹਦੇ ਨਾਲ ਇਹ ਅਸੀਂ ਫਿਰ ਤੁਰ ਕੇ ਵੇਚ ਸਕਦੇ ਹਾਂ।
ਫਿਰ ਫਿਰ ਕੇ ਵੀ ਕਿਤੇ ਗੁਰਦੁਆਰੇ ਦੇ ਅੱਗੇ ਲਾ ਲਈ, ਐਤਵਾਰ ਨੂੰ ਟਾਹਲਾ ਸਾਹਿਬ ਚਲ ਗਏ ਜਾਂ ਕਿਤੇ ਵੀ ਤੁਸੀਂ ਲਾ ਲਈ।
ਹਾਂਜੀ। ਹਾਂਜੀ।
ਤੁਸੀਂ ਕੱਲ੍ਹ ਤੁਸੀਂ ਆ ਜਾਓ।
ਹਾਂਜੀ।
ਸਾਨੂੰ ਕੋਈ ਪੁੱਛਦਾ ਨਹੀਂ, ਸਾਨੂੰ ਕੋਈ ਦੇਖਦਾ ਨਹੀਂ। ਇੱਥੇ ਹਜ਼ਾਰਾਂ ਬੰਦੇ ਲੰਘਦੇ ਹੋਣਗੇ, ਠੀਕ ਹੈ ਜੀ, ਵੇਖਦੇ ਵੀ ਹੋਣਗੇ, ਪਰ ਉਹਨਾਂ ਨੂੰ ਲੱਗਦਾ ਕਿ ਅਸੀਂ ਅਗਰ ਖੜੇ ਆ, ਅਸੀਂ ਸਰਦਾਰ ਆ ਤੇ ਸਾਨੂੰ ਲੋੜ ਨਹੀਂ, ਕਿਉਂਕਿ ਆਪਾਂ ਮੰਗਦੇ ਨਹੀਂ, ਆਪਾਂ ਮੰਗਣਾ ਵੀ ਨਹੀਂ ਹੈਗਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਲੋੜ ਨਹੀਂ ਇਸ ਤਰ੍ਹਾਂ ਕਰ। ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਸਾਡੇ ਵੀਰਾਂ ਨੂੰ ਸ਼ਾਇਦ ਲੱਗਦਾ ਵਾ ਕਿ ਅਸੀਂ ਖੜੇ ਆ ਤੇ ਸਾਨੂੰ ਕੋਈ ਗੱਲ ਨਹੀਂ, ਇਹਨਾਂ ਕੋਲ ਹੋਣਾ ਪੈਸਾ, ਇਹ ਖੜੇ ਆ ਤੇ ਚਾਰ ਪੈਸੇ ਕਮਾਉਂਦੇ ਹੋਣੇ ਆ, ਪਰ ਨਹੀਂ, ਇੰਜ ਕੁਝ ਹੈ ਨਹੀਂ।
ਹਾਂਜੀ ਹਾਂਜੀ।
ਹੁਣ ਤੁਹਾਡੇ ਕੋਲ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਨਹੀਂ ਹੈਗਾ ਰੇਹੜੀ ਵਾਸਤੇ, ਤੇ ਇਸ ਤਰ੍ਹਾਂ ਤੁਸੀਂ ਆਪ ਟੇਬਲ ਤੇ ਲਾ ਕੇ ਬੈਠੇ ਹੋ।
ਹਾਂਜੀ। ਨਹੀਂ ਜੀ, ਨਹੀਂ। ਨਹੀਂ, ਹਾਂਜੀ, ਮੇਜ਼ ਤੇ ਲਾ ਕੇ ਬੈਠੇ ਜੀ।
ਸੋ ਗੁਰੂ ਤਾਂ ਖੁਸ਼ ਹੁੰਦਾ ਜਦੋਂ ਆਪਾਂ ਆਪਣੇ ਕੌਮ ਦੇ ਕੰਮ ਆਈਏ, ਆਪਣਿਆਂ ਦੇ ਕੰਮ ਆਈਏ।
ਹਾਂਜੀ।
ਕੋਈ ਨਹੀਂ ਸਿੰਘ ਸਾਹਿਬ, ਤੁਸੀਂ ਕੱਲ੍ਹ ਤੁਸੀਂ ਆ ਜਿਓ ਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਆਪਾਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ।
ਸੱਤ ਵਜੇ। ਅੱਛਾ।
ਤੇ ਦੇਣ ਵਾਲੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਤੁਹਾਡੇ ਪਾਤਸ਼ਾਹ ਹੀ ਆ, ਪਰ ਇਹ ਹੈ ਕਿ ਇਹਦੇ ਨਾਲ ਤੁਹਾਡਾ ਕੰਮ ਸੌਖਾ ਹੋਣਾ ਹੋਣਾ ਚਾਹੀਦਾ, ਠੀਕ ਹੈ ਨਾ।
ਬਿਲਕੁਲ ਜੀ। ਹਾਂਜੀ, ਸੌਖਾ ਹੋ ਜਾਊਗਾ ਜੀ। ਹਾਂਜੀ ਹਾਂਜੀ।
ਤੇ ਤੁਸੀਂ ਸਵੇਰੇ ਜਾ ਕੇ ਅਰਦਾਸ ਬੇਨਤੀ ਕਰਕੇ ਆਇਓ, ਪਹਿਲੇ ਮਹਾਰਾਜ ਦਾ ਧੰਨਵਾਦ ਕਰਿਓ।
ਠੀਕ।